ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ, ਜਿਨ੍ਹਾਂ ਭੈਣ ਭਰਾਵਾਂ ਦੇ ਗੁਰਦੇ ਦੇ ਅੰਦਰ ਪਥਰੀ ਆ, ਪਥਰੀ ਕਾਰਨ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਤਕਲੀਫ ਆ ਤੇ ਉਹ ਆਪਰੇਸ਼ਨ ਕਰਵਾਉਂਦੇ ਨੇ ਤੇ ਉਹਨਾਂ ਨੂੰ ਫੇਰ ਰਾਹਤ ਮਿਲਦੀ ਆ। ਅੱਜ ਮੈਂ ਬਿਨਾਂ ਆਪਰੇਸ਼ਨ ਤੋਂ ਗੁਰਦੇ ਦੀ ਪਥਰੀ ਨੂੰ ਕੱਢਣ ਦਾ ਇੱਕ ਆਯੁਰਵੈਦਿਕ ਨੁਕਤਾ ਲੈ ਕੇ ਆਈ ਹਾਂ ਵੀ ਬਿਨਾਂ ਆਪਰੇਸ਼ਨ ਤੋਂ ਵੀ ਆਪਾਂ ਪਥਰੀ ਨੂੰ ਕੱਢ ਸਕਦੇ ਹਾਂ। ਇਹਦੇ ਵਿੱਚ ਆਪਾਂ ਨੇ ਲੈਣਾ ਕੀ ਆ? ਇਹਦੇ ਵਿੱਚ ਆਪਾਂ ਨੇ ਲੈਣੀ ਆ ਸਹਿਜਨ ਦੀ ਜੜ। ਜਿਹੜਾ ਸਹਿਜਨ ਦਾ ਦਰਖਤ ਦੀ ਫੋਟੋ ਪਾਈ ਹੋਈ ਆ, ਉਹ ਦੇਖ ਲਓ। ਇਹਦੀ ਜੜ ਲੈਣੀ ਹੈ ਸਹਿਜਨ ਦੇ ਦਰਖਤ ਦੀ। ਇਹ ਆਪਾਂ ਨੂੰ ਆਮ ਪੰਸਾਰੀਆਂ ਦੀ ਦੁਕਾਨਾਂ ਤੋਂ ਮਿਲ ਜੂਗੀ। ਇਹਦਾ ਕਾੜਾ ਬਣਾ ਕੇ ਪੀਣਾ ਸਵੇਰੇ ਖਾਲੀ ਪੇਟ। ਇਹਦੇ ਨਾਲ ਜਿਹੜੀ ਥੋੜੀ ਪਥਰੀ ਆ, ਉਹ ਪਿਸ਼ਾਬ ਰਾਹੀਂ ਬਾਹਰ ਨਿਕਲ ਜੂਗੀ ਖੁਰ ਖੁਰ ਕੇ। ਕੁਝ ਦਿਨਾਂ 'ਚ ਹੀ ਤੁਹਾਨੂੰ ਅਸਰ ਇਹਦਾ ਦਿਖਾਈ ਦੇਣ ਲੱਗ ਜੂਗਾ। ਤੇ ਜਿਹਦੀ ਵੱਡੀ ਪਥਰੀ ਹੈ ਜਿਨ੍ਹਾਂ ਦੀ, ਉਹਨਾਂ ਨੂੰ ਕੁਛ ਲੰਬਾ ਸਮਾਂ ਵੀ ਵਰਤੋਂ ਕਰਨੀ ਪਊਗੀ ਇਹਦੀ। ਜੇ ਅਗਰ ਆਪਾਂ ਨੂੰ ਜੜ ਨਹੀਂ ਮਿਲ ਮਿਲ ਰਹੀ, ਆਪਾਂ ਸਹਿਜਨ ਦੇ ਪੱਤਿਆਂ ਦੀ ਵਰਤੋਂ ਵੀ ਕਰ ਸਕਦੇ ਹਾਂ। ਪੱਤਿਆਂ ਦਾ ਕਾੜਾ ਵੀ ਬਣਾ ਕੇ ਪੀ ਲਓ ਤੇ ਇਹਨਾਂ ਦੀ ਦੂਏ ਤੀਜੇ ਦਿਨ ਇਹਦੀ ਸਬਜ਼ੀ ਵੀ ਬਣਾ ਕੇ ਖਾਂਦੇ ਰਹੋ। ਇਹਦੇ ਨਾਲ ਜਿਹੜੀ ਤੁਹਾਡੀ ਪਥਰੀ ਆ, ਉਹ ਬਾਹਰ ਆ ਜਾਊਗੀ ਬਿਨਾਂ ਆਪਰੇਸ਼ਨ ਤੋਂ, ਬਿਨਾਂ ਦਰਦ ਤੋਂ। ਤੁਸੀਂ ਚੰਗੀ ਤਰ੍ਹਾਂ ਇਸ ਦਰਖਤ ਨਾਲ ਪਥਰੀ ਨੂੰ ਰਾਹਤ ਪਾ ਸਕਦੇ ਹੋ। ਤੇ ਤੁਸੀਂ ਇਹ ਜਿਹੜਾ ਮੈਂ ਦੱਸਿਆ ਟ੍ਰਿਕ, ਇਹ ਇੱਕ ਵਾਰੀ ਅਜਮਾ ਕੇ ਦੇਖੋ, ਇਹਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਹੜਾ ਘੰਟੇ ਵਾਲਾ ਬਟਨ ਆ, ਉਹ ਜ਼ਰੂਰ ਦਬਾ ਦਿਆ ਕਰੋ। ਜੈ ਸ੍ਰੀ ਧਨਵੰਤਰੀ ਜੀ।